ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹੇ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਬਿਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰ ਉਪਕਾਰੀ। ਐਸੇ ਦੀਨ ਦਿਆਲ ਬੰਦੀ ਛੋੜ ਦਾਤਾ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀਆਂ ਨੇ ਅੱਜ ਦੇ ਪਵਿੱਤਰ ਦਿਨ ਪਿਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਗ੍ਰਹਿ ਮਾਤਾ ਜੀ ਮਾਤ ਗੰਗਾ ਦੀ ਪਾਕ ਕੁੱਖ ਤੋਂ ਗੁਰੂ ਕੀ ਵਡਾਲੀ ਨਗਰ ਵਿਖੇ ਪ੍ਰਕਾਸ਼ ਧਾਰਿਆ। ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਜਿੱਥੇ ਸਤਿਗੁਰਾਂ ਦਾ ਆਗਮਨ ਪੁਰਬ ਸਮੂਹ ਹੀ ਸਿੱਖ ਸੰਗਤਾਂ ਸਾਰੇ ਵਿਸ਼ਵ ਭਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਚਾਅ ਅਕੀਦਤ ਦੇ ਸਹਿਤ ਮਨਾ ਰਹੀਆਂ ਏ, ਉੱਥੇ ਹੀ ਸੱਚਖੰਡ ਸ੍ਰੀ darbarsahib ਸ੍ਰੀ ਤਰਨਤਾਰਨ ਸਾਹਿਬ ਵਿਖੇ ਮਹਾਰਾਜ ਸਾਹਿਬ ਜੀਆਂ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਸਹਿਤ ਮਨਾਇਆ ਜਾ ਰਿਹਾ ਏ। ਜਦੋਂ ਆਪਾਂ ਮਹਾਰਾਜ ਸਾਹਿਬ ਜੀ ਦਾ ਜੀਵਨ ਇਤਿਹਾਸ ਪੜ੍ਹਦੇ ਹਾਂ ਤੇ ਮਾਤਾ ਜੀ ਮਾਤ ਗੰਗਾ ਜੀ ਬੜੀ ਪ੍ਰੇਮ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕਰਕੇ ਬਾਬਾ ਬੁੱਢਾ ਜੀ ਕੀ ਬੀੜ ਵਿਖੇ ਲੈ ਕਰਕੇ ਗਏ ਸਨ। ਇਤਿਹਾਸ ਕਹਿੰਦਾ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਬੜੀ ਭੁੱਖ ਲੱਗੀ ਸੀ ਔਰ ਉਹਨਾਂ ਨੇ ਆਪ ਪ੍ਰਸ਼ਾਦਿਆਂ ਵਾਲਾ ਜਿਹੜਾ ਛਾਬਾ ਹੈ ਮਾਤਾ ਜੀ ਦੇ ਸਿਰ ਤੋਂ ਉਤਾਰਿਆ ਔਰ ਤ੍ਰਿਪਤ ਹੋ ਕਰਕੇ ਪ੍ਰਸ਼ਾਦਾ ਛਕਿਆ, ਲੱਸੀ ਪੀ ਕਰਕੇ ਆਪਣੀ ਪਿਆਸ ਨੂੰ ਦੂਰ ਕੀਤਾ ਤੇ ਇਹ ਬਚਨ ਕੀਤੇ ਸਨ, ਮਾਤਾ ਜੀ ਜਿਵੇਂ ਇੱਕ ਮਾਂ ਪ੍ਰੇਮ ਦੇ ਵਿੱਚ ਆਪਣੇ ਬੱਚੇ ਨੂੰ ਪ੍ਰਸ਼ਾਦਾ ਛਕਾਉਂਦੀ ਏ, ਇਸੇ ਤਰ੍ਹਾਂ ਤੁਸੀਂ ਸਾਨੂੰ ਪ੍ਰਸ਼ਾਦਾ ਛਕਾ ਕੇ ਤ੍ਰਿਪਤ ਕੀਤਾ ਏ, ਭੁੱਖ ਪਿਆਸ ਦੂਰ ਕੀਤੀ ਏ ਔਰ ਤੁਹਾਡੀ ਵੀ ਪੁੱਤਰ ਦੀ ਭੁੱਖ ਦੂਰ ਹੋਵੇਗੀ। ਔਰ ਉਸ ਸਮੇਂ ਆਕਾਸ਼ ਦੇ ਵਿੱਚੋਂ ਬਿਜਲੀ ਗਰਜੀ, ਠੰਡੀ ਠੰਡੀ ਹਵਾ ਚੱਲਣ ਲੱਗੀ, ਮੀਂਹ ਪੈਣ ਲੱਗਾ। ਤਾਂ ਮਹਾਰਾਜ ਸਾਹਿਬ ਨੇ ਵੀ ਕਹਿ ਲਈਏ ਵੀ ਕੁਦਰਤ ਨੇ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰੇਰਨਾ ਦਿੱਤੀ। ਤੇ ਉਹਨਾਂ ਬਚਨ ਕੀਤੇ ਸਨ, ਤੁਮਰੇ ਗ੍ਰਹਿ ਪ੍ਰਗਟੇ ਕੋ ਯੋਧਾ, ਜਿਨ ਕੋ ਬਲ ਗੁਣ ਕਿਨੂ ਨਾ ਸੋਧਾ। ਮਾਤਾ ਜੀ ਤੁਹਾਡੇ ਘਰ ਦੇ ਵਿੱਚ ਯੋਧਾ ਪ੍ਰਗਟ ਹੋਵੇਗਾ ਔਰ ਜਿਸ ਵਿੱਚ ਕਿੰਨਾ ਬਲ ਹੈ, ਕਿੰਨੇ ਗੁਣ ਹਨ, ਉਸ ਦਾ ਕੋਈ ਅਨੁਮਾਨ ਨਹੀਂ ਲਾ ਸਕੇਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਇਹੀ ਸ਼ਬਦ ਵਰਤਦੇ ਨੇ, ਦਲ ਭੰਜਨ ਗੁਰ ਸੂਰਮਾ ਵਡ ਯੋਧਾ, ਵੱਡੇ ਯੋਧੇ ਔਰ ਨਾਲ ਪਰਉਪਕਾਰੀ ਵੀ ਹਨ। ਉਹ ਵੈਰੀ ਦਲਾਂ ਨੂੰ ਭੰਨਣ ਵਾਲੇ ਹਨ, ਸੂਰਮੇ ਗੁਰੂ ਹਨ, ਵੱਡੇ ਮਹਾਂਬਲੀ ਯੋਧੇ ਹਨ ਤੇ ਨਾਲ ਦੀ ਨਾਲ ਮਹਾਰਾਜ ਸਾਹਿਬ ਪਰਉਪਕਾਰੀ ਵੀ ਹਨ। ਮਹਾਰਾਜ ਸਾਹਿਬ ਜੀ ਨੇ ਚਾਰ ਧਰਮ ਯੁੱਧ ਕੀਤੇ ਔਰ ਚੌਵਾਂ ਯੁੱਧਾਂ ਦੇ ਵਿੱਚ ਮਹਾਰਾਜ ਸਾਹਿਬ ਜੀ ਜਿੱਤ ਹੋਈ। ਇਸੇ ਤਰ੍ਹਾਂ ਮਹਾਰਾਜ ਸਾਹਿਬ ਜੀਆਂ ਨੇ ਮੀਰੀ ਪੀਰੀ ਦੀ ਸਿਰਜਣਾ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ ਔਰ ਸਿੱਖਾਂ ਨੂੰ ਭਗਤੀ ਨਾਲ ਸ਼ਕਤੀ, ਸ਼ਬਦ ਦੇ ਨਾਲ ਸ਼ਸਤਰ, ਸੱਤ ਦੇ ਨਾਲ ਮਹਾਰਾਜ ਸਾਹਿਬ ਜੀਆਂ ਨੇ ਸੱਤਾ ਦੇ ਕਰਕੇ ਨਿਵਾਜਿਆ। ਤੋ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਵਿਸ਼ਵ ਭਰ ਵਿੱਚ ਬੜੀ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹੈ। ਦਾਸ ਵੱਲੋਂ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤ ਸਿੱਖ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ। ਸਤਿਗੁਰਾਂ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਹੈ, ਮਹਾਰਾਜ ਸਾਹਿਬ ਕਿਰਪਾ ਕਰਨ, ਸਾਡੇ ਹਿਰਦੇ ਵਿੱਚ ਸਤ, ਸੰਤੋਖ, ਦਇਆ ਤੇ ਧਰਮ, ਧੀਰਜ, ਸੇਵਾ ਤੇ ਸਿਮਰਨ ਦਾ ਪ੍ਰਕਾਸ਼ ਹੋ ਸਕੇ, ਤਾਂ ਜੋ ਸਾਡੇ ਲੋਕ ਪਰਲੋਕ ਸੁਹੇਲੇ ਹੋ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।